ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਜੀ ਮੇਰੇ ਆਪਣੇ YouTube channel ਦੇ ਉੱਤੇ। ਲਓ ਜੀ, YouTube ਜ਼ਰੀਏ ਆਪਾਂ ਤੁਹਾਨੂੰ ਵੀਰੇ ਇੱਕ ਬਹੁਤ ਚੰਗੀ ਝੋਟੀ ਦਿਖਾਉਣ ਜਾ ਰਹੇ ਹਾਂ ਵੀਰੇ। ਝੋਟੀ ਵੀਰੇ ਦੂਏ ਸੂਏ ਸੂ ਰਹੀ ਹੈ, ਦੁੱਧ ਵੀਰੇ ਕੱਢਿਆ ਪਹਿਲਾਂ ਚੌਦਾਂ ਕਿਲੋ। ਝੋਟੀ ਬਹੁਤ ਚੰਗੀ ਹੈ ਵੀਰੇ, ਝੋਟੀ ਨਹੀਂ ਝੋਟੀ ਮੁੰਦਰੀ ਹੈ ਵੀਰੇ, ਜੈਡ ਬਲੈਕ ਹੈ। ਝੋਟੀ ਦੀ ਬਣਤਰ ਬੋਡੀ ਬਹੁਤ ਸੋਹਣੀ ਹੈ ਵੀਰੇ, ਤੁਸੀਂ ਦੇਖੋ। ਪੂਰੀ ਘੈਂਟ ਝੋਟੀ ਹੈ, ਸਿੰਗ ਗੋਲਾ ਜੀ। ਝੋਟੀ ਦਾ ਲੇਵਾ ਵੀਰੇ ਬਹੁਤ ਸੋਹਣਾ, ਥਣ ਤੱਪਾ ਬਹੁਤ ਸੋਹਣਾ ਲੱਗਿਆ ਹੋਇਆ, ਕੋਈ ਪ੍ਰੋਬਲਮ ਨਹੀਂ ਵੀਰੇ ਲੇਵੇ 'ਚ ਜਮਾਂ ਕੋਈ ਪੈਂਡਿੰਗ ਨਹੀਂ ਹੈਗੀ। ਥਣ ਵੀਰੇ ਮੂਹਰਲੇ ਛੋਟੇ ਨੇ, ਮਗਰਲੇ ਵੱਡੇ ਨੇ ਜਮਾਂ। ਝੋਟੀ ਨਹੀਂ ਵੀਰੇ ਛੋਟਾ ਹੱਥ ਵੀ ਆ। ਝੋਟੀ ਦੇਖੋ ਜੀ ਮਾਰ ਕੇ ਧਿਆਨ ਨਾਲ ਵੀਰੇ, ਡਰਦੀ ਹੈ ਵੀਰੇ ਥੋੜ੍ਹੀ ਜੀ। ਲੈ ਵੀਰੇ ਤੁਹਾਨੂੰ ਮਾੜੀ ਦੂਰ ਦਿਖਾ ਰਿਹਾ, ਇੰਨਾ ਵੀ ਡਰਦੀ ਹੈ। ਝੋਟੀ ਵੀਰੇ ਬਹੁਤ ਚੰਗੀ ਹੈ, ਜੈਡ ਬਲੈਕ ਆ, ਗੋਲ ਸਿੰਗ ਆ ਵੀਰੇ, ਲੇਵੇ ਦੀ ਬਣਤਰ ਵੀਰੇ ਬਹੁਤ ਗੋਲ ਆ, ਥੋੜ੍ਹੀ ਪੂੰਛ ਛੋਟੀ ਆ ਵੀਰੇ, ਪੂੰਛ ਜੈਡ ਬਲੈਕ ਹੈ, ਕੋਈ ਪ੍ਰੋਬਲਮ ਨਹੀਂ ਮੱਝ 'ਚ ਵੀਰੇ। ਖੜੀ ਹੈ ਮੱਝ ਪਿੰਡ ਧੂਰੀ ਨਾ, ਇਹ ਮੱਝ ਖੜੀ ਹੈ ਵੀਰੇ ਪਿੰਡ ਬੁਗਰਾ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ ਵੀਰੇ। ਗਿੱਪੀ ਸਰਪੰਚ ਬਾਈ ਦਾ ਨਾਂ ਆ, ਜੇ ਕਿਸੇ ਨੇ ਲੋੜ ਭਰਾ ਨੂੰ ਲੋੜ ਹੋਵੇ ਤਾਂ ਉਹਨਾਂ ਨਾਲ ਸੰਪਰਕ ਕਰ ਲਿਓ ਵੀਰੇ, ਨੰਬਰ ਆਪਾਂ ਸਕਰੀਨ ਦੇ ਉੱਪਰ ਪਾਇਆ ਹੋਇਆ ਜੀ। ਬਾਈ ਕਹਿੰਦਾ ਮੁੱਲ ਵੀਰੇ ਫੋਨ 'ਤੇ ਕਰਾਂਗੇ ਜੀ। ਮੱਝ ਬਹੁਤ ਚੰਗੀ ਆ ਵੀਰੇ, ਘਰੇਲੂ ਮੱਝ ਆ, ਬਹੁਤ ਵਾਜਬ ਰੇਟ 'ਤੇ ਦੇ ਦੇਣਗੇ। ਦੁੱਧ ਕੱਢ ਦੂ ਵੀਰੇ ਘੱਟੋ ਘੱਟ ਪੰਦਰਾਂ ਸੋਲਾਂ ਕਿਲੋ ਜੀ। ਦੇਖੋ ਬਹੁਤ ਚੰਗੀ ਝੋਟੀ ਆ ਵੀਰੇ, ਜੇ ਕਿਸੇ ਭਰਾ ਨੂੰ ਲੋੜ ਹੋਵੇ ਵੀਰੇ ਤਾਂ ਸੰਪਰਕ ਕਰ ਲਿਓ। ਪਿੰਡ ਬੁਗਰਾ ਵੀਰੇ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ, ਗਿੱਪੀ ਸਰਪੰਚ ਨਵਾਂ ਵੀਰੇ, ਘਰੇਲੂ ਘਰੇ ਆ ਆਪਣੇ ਆਮ। ਜੇ ਭਰਾ ਨੂੰ ਲੋੜ ਹੋਵੇ ਤਾਂ ਵੀਰੇ ਸੰਪਰਕ ਕਰਿਓ, ਨੰਬਰ ਬਾਈ ਦਾ ਆਪਾਂ ਲਾਵਾਂਗੇ ਸਕਰੀਨ ਦੇ ਉੱਪਰ ਵੀਰੇ, ਤਾਂ ਇਹਨਾਂ ਨਾਲ ਸੰਪਰਕ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਝੋਟੀ ਦੇ ਛੂਣ ਦੇਣ ਵੀਰੇ ਦੋ ਬਾਕੀ ਨੇ, ਦਿਨ ਤੀਹ ਪੂਰੇ ਨੇ ਵੀਰੇ ਇਹਦੇ, ਦੋ ਚਾਰ ਦਿਨ ਉੱਪਰ ਦਿਨ ਲੈ ਜੂ ਬਸ, ਵੱਧ ਤੋਂ ਵੱਧ ਜ਼ੋਰ ਲੱਗੇ ਜੀ।